ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੌ ਉਲੰਬੇ ਦਿਨੈ ਕੈ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਨਾਨਕ ਸੱਚੈ ਨਾਮ ਬਿਨ ਸਭੋ ਦੁਸ਼ਮਨ ਹੇਤ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦਾ ਜੋ ਹੁਕਮਨਾਮਾ ਸਾਹਿਬ ਆਪਾਂ ਨੂੰ ਪ੍ਰਾਪਤ ਹੋਇਆ, ਰਲ ਮਿਲ ਕੇ ਹੁਕਮ ਸਾਹਿਬ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਸਤਾਈ ਤੇ ਅਠਾਈ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਜਿਹਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਮਹੱਲਾ ਪੰਜਵਾਂ, ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਪਰਮੇਸ਼ਰ ਦਿੱਤਾ ਬੰਨਾ, ਬੰਨਾ ਦਾ ਭਾਵ ਹੁੰਦਾ ਰੋਕ ਲਾ ਦੇਣੀ। ਜਿਵੇਂ ਅਸੀਂ ਖੇਤ 'ਚ ਕੰਮ ਕਰਦੇ ਆ ਨਾ, ਜਦੋਂ ਕਿਤੇ ਪਾਣੀ ਟੁੱਟ ਜਾਂਦਾ, ਬੰਦਾ ਕਹਿੰਦਾ ਉਧਰ ਬੰਨਾ ਲਾ ਦੇ, ਨੱਕਾ ਲਾ ਦੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਕਿ ਪਰਮੇਸ਼ਰ ਨੇ ਇੱਕ ਨੱਕਾ ਲਾਤਾ। ਕਾਹਦਾ ਜੇ? ਦੁੱਖ ਰੋਗ ਕਾ ਡੇਰਾ ਭੰਨਾ। ਜਿਹੜੇ ਸਾਡੇ ਅੰਦਰ ਦੁੱਖ ਸੀ, ਰੋਗ ਸੀ, ਉਹ ਇਕੱਠ ਹੋਇਆ ਪਿਆ ਸੀ ਨਾ ਸਾਡੇ ਅੰਦਰ, ਕਹਿੰਦੇ ਉਹ ਡੇਰਾ ਹੀ ਭੰਨਤਾ ਤੇ ਨੱਕਾ ਹੀ ਲਾਤਾ ਕਿ ਮਾੜੇ ਕੰਮਾਂ ਵੱਲ ਹੁਣ ਮਨ ਤੁਰਦਾ ਹੀ ਨਹੀਂ।
ਮਾੜਿਆਂ ਕੰਮਾਂ ਵੱਲ ਹੁਣ ਤੁਰਿਆ ਨਹੀਂ ਜਾਂਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਪਿੰਗਲ ਪਰਬਤ ਪਾਰ ਪਰੈ ਖਲ ਚਤਰਵ ਕੀਤਾ, ਅੰਧਲੇ ਤ੍ਰਿਭਵਨ ਸੋਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੇ ਸੁਨੋ ਮੇਰੇ ਮੀਤਾ। ਉੱਥੇ ਜਿਹੜੀ ਪਹਿਲੀ ਪੰਕਤੀ ਆ ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਪਿੰਗਲ ਪਰਬਤ ਪਾਰ ਪਰੇ। ਕਹਿੰਦੇ ਜਿਹੜਾ ਬੰਦਾ ਲੱਤਾਂ ਤੋਂ ਤੁਰ ਨਹੀਂ ਨਾ ਸਕਦਾ, ਪਿੰਗਲਾ, ਕਹਿੰਦੇ ਉਹ ਵੀ ਪਹਾੜ ਪਾਰ ਕਰ ਦਿੰਦਾ, ਪਰ ਉੱਥੇ ਉਹਦੀ ਗੱਲ ਨਹੀਂ ਕੀਤੀ। ਕਹਿੰਦੇ ਉੱਥੇ ਮਨ ਦੀ ਗੱਲ ਕਰਦੇ ਆ ਕਿ ਮਨ ਪਿੰਗਲਾ ਹੋ ਗਿਆ ਨਾ ਜਿੱਦੇ, ਉਹਦੇ ਕਹਿੰਦੇ ਫਿਰ ਤੁਸੀਂ ਮਾੜਿਆਂ ਕੰਮਾਂ ਵੱਲ ਨਹੀਂ, ਬਹੁਤ ਉਚਾਈਆਂ ਤੱਕ ਜਾ ਸਕਦੇ ਹੋ। ਭਾਵ ਕਿ ਤੁਸੀਂ ਵੱਡੇ ਵੱਡੇ ਪਹਾੜ ਵੀ ਸਰ ਕਰ ਸਕਦੇ ਹੋ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰਹਿ ਨਰ ਨਾਰੀ। ਆਨੰਦ ਹੁੰਦਾ ਖੁਸ਼ੀ। ਕਹਿੰਦੇ ਚਾਹੇ ਕੋਈ ਇਸਤਰੀ ਹੈ ਚਾਹੇ ਕੋਈ ਪੁਰਸ਼ ਹੈ, ਨਰ ਨਾਰੀ। ਕਹਿੰਦੇ ਚਾਹੇ ਇਸਤਰੀ ਹੈ ਚਾਹੇ ਪੁਰਖ ਹੈ, ਜਦੋਂ ਕਹਿੰਦੇ ਉਹਦੇ ਅੰਦਰ ਪਰਮਾਤਮਾ ਦਾ ਨਾਮ ਵਸ ਗਿਆ ਨਾ, ਮਾੜਿਆਂ ਕੰਮਾਂ ਤੋਂ ਛੁੱਟ ਗਿਆ, ਕਹਿੰਦੇ ਫਿਰ ਉਹਦੇ ਅੰਦਰ ਖੁਸ਼ੀ ਹੋ ਜਾਂਦੀ ਹੈ, ਉਹਦੇ ਅੰਦਰ ਖੇੜਾ ਹੋ ਜਾਂਦਾ ਹੈ, ਉਹਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ। ਹਰ ਹਰ ਪ੍ਰਭ ਕਿਰਪਾ ਧਾਰੀ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹਨੇ ਕਹਿੰਦੇ ਸਾਡੇ ਤੇ ਕਿਰਪਾ ਬਣਾ ਕੇ ਰੱਖੀ, ਸਾਨੂੰ ਪਰਮਾਤਮਾ ਦੇ ਨਾਲ ਜੋੜਤਾ। ਸੰਤੋ ਸੁਖ ਹੋਆ ਸਭ ਥਾਈ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਸੰਤੋ ਸੁਖ ਹੋਆ ਸਭ ਥਾਈ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਅਸੀਂ ਜੁੜ ਜਾਗੇ ਨਾ, ਸਾਡੇ ਅੰਦਰ ਜਿਹੜੇ ਵਿਕਾਰ ਨੇ ਉਹ ਮਾੜਿਆਂ ਕੰਮਾਂ ਵੱਲ ਨਹੀਂ ਜਾਣਗੇ। ਕਹਿੰਦੇ ਫਿਰ ਸਾਰਿਆਂ ਥਾਵਾਂ ਤੇ ਸੁੱਖ ਮਹਿਸੂਸ ਹੋਣਾ, ਚਾਹੇ ਗੁਰਦੁਆਰਾ ਸਾਹਿਬ ਬੈਠੇ ਹੋਈਏ, ਚਾਹੇ ਘਰ ਬੈਠੇ ਹੋਈਏ, ਚਾਹੇ ਖੇਤ ਬੈਠੇ ਹੋਈਏ, ਚਾਹੇ ਦੁਕਾਨ ਤੇ ਬੈਠੇ ਹੋਈਏ, ਕਹਿੰਦੇ ਫਿਰ ਸਾਰਿਆਂ ਥਾਵਾਂ ਤੇ ਸੁੱਖ ਮਹਿਸੂਸ ਹੋਣਾ। ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਬ ਰਹਿਆ ਸਭਨੀ ਜਾਈ। ਕਹਿੰਦੇ ਜਿਹੜਾ ਪੂਰਨ ਪਰਮਾਤਮਾ ਹੈ ਨਾ, ਪਾਰ ਬ੍ਰਹਮ ਪਰਮੇਸ਼ਰ ਹੈ, ਉਹ ਤੇ ਸਾਰਿਆਂ ਥਾਵਾਂ ਤੇ ਵਸ ਰਿਹਾ। ਘਟ ਘਟ ਮੈਂ ਹਰ ਜੋ ਵਸੈ ਸੰਤਨ ਕਹਿਓ ਪੁਕਾਰ। ਕਹਿੰਦੇ ਸੰਤ ਰੋ ਲੋਕ ਤੇ ਪੁਕਾਰ ਪੁਕਾਰ ਕੇ ਕਹਿ ਰਹੇ ਹੈ ਕਿ ਪਰਮਾਤਮਾ ਤੇ ਸਾਰਿਆਂ ਥਾਵਾਂ ਤੇ ਭਾਈ। ਪਰ ਪਰਮਾਤਮਾ ਮਿਲਦਾ ਕਦੋਂ ਹੈ? ਜਦੋਂ ਅਸੀਂ ਆਪਣੇ ਆਪ ਦੀ ਖੋਜ ਕਰਾਂਗੇ। ਕੱਲਾ ਜੰਗਲਾਂ 'ਚ ਜਾ ਕੇ ਨਹੀਂ, ਪਰਮਾਤਮਾ ਚਾਹੇ ਜੰਗਲਾਂ 'ਚ ਵੀ ਹੈ, ਚਾਹੇ ਬਨਸਪਤੀ ਵਿੱਚ ਵੀ ਹੈ, ਚਾਹੇ ਧਰਤੀ 'ਚ ਵੀ ਹੈ, ਆਕਾਸ਼ 'ਚ ਵੀ ਹੈ, ਹਰ ਇੱਕ ਥਾਂ ਤੇ ਹੈ। ਪਰ ਜਿੰਨਾ ਚਿਰ ਅਸੀਂ ਆਪੇ ਦੀ ਖੋਜ ਨਹੀਂ ਕਰਦੇ, ਓਨਾ ਚਿਰ ਕਿਤੋਂ ਵੀ ਮਿਲਣਾ ਨਹੀਂ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਬ ਰਹਿਆ ਸਭਨੀ ਜਾਈ। ਰਹਾਉ।
ਰਹਾਉ ਦਾ ਭਾਵ ਹੁੰਦਾ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਧੁਰ ਕੀ ਬਾਣੀ ਆਈ। ਹੁਣ ਧੁਰ ਕੀ ਬਾਣੀ ਗੁਰੂ ਸਾਹਿਬ ਦੇ ਹਿਰਦੇ ਚੋਂ ਆਈ ਹੋਈ ਬਾਣੀ ਹੈ ਜੀ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਹਿਰਦੇ ਚੋਂ, ਧੁਰ ਅੰਦਰ ਚੋਂ ਆਈ ਹੋਈ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਜਿਹੜੀ ਇਹ ਬਾਣੀ ਹੈ ਨਾ, ਇਹਨੂੰ ਜਿੱਦੇ ਅਸੀਂ ਆਪਣੇ ਹਿਰਦੇ 'ਚ ਵਸਾ ਲਿਆ, ਕਹਿੰਦੇ ਸਾਡੀਆਂ ਚਿੰਤਾ ਹੀ ਮਿਟ ਜਾਣਗੀਆਂ। ਤਿਨ ਸਗਲੀ ਚਿੰਤ ਮਿਟਾਈ, ਕੋਈ ਵੀ ਚਿੰਤਾ ਨਹੀਂ ਰਹਿਣੀ, ਕੋਈ ਵੀ ਰੋਗ ਨਹੀਂ ਰਹਿਣਾ, ਸਾਰੇ ਮਿਟ ਜਾਣਗੇ, ਸਾਰੇ ਭੱਜ ਜਾਣਗੇ। ਜਿਵੇਂ ਜੰਗਲ ਦੇ ਵਿੱਚ ਜਦੋਂ ਸ਼ੇਰ ਦਹਾੜਦਾ ਨਾ, ਜਿਹੜੇ ਗਿੱਦੜ ਹੁੰਦੇ ਆ ਸਾਰੇ ਭੱਜ ਜਾਂਦੇ ਆ ਜੀ, ਇੱਕ ਵੀ ਨਹੀਂ ਖੜਦਾ। ਕਹਿੰਦੇ ਜਿੱਦੇ ਸਾਡੇ ਅੰਦਰ ਬਾਣੀ ਵਸ ਗਈ ਨਾ ਜੀ, ਕਹਿੰਦੇ ਜਿਹੜੇ ਇਹ ਚਿੰਤਾ ਨੇ, ਝੋਰੇ ਨੇ, ਰੋਗ ਨੇ, ਸਾਰੇ ਭੱਜ ਜਾਣਗੇ ਜਿਵੇਂ ਗਿੱਦੜ ਭੱਜਦੇ ਆ, ਇੱਕ ਵੀ ਨਹੀਂ ਖੜਨਾ ਦੁੱਖ ਰੋਗ ਸਾਡੀ ਜ਼ਿੰਦਗੀ 'ਚ। ਦਇਆਲ ਪੁਰਖ ਮਿਹਰਬਾਨਾ। ਕਹਿੰਦੇ ਜਿੱਦੇ ਪਰਮਾਤਮਾ ਦਿਆਲਵਾਨ ਹੋ ਗਿਆ, ਮਿਹਰਬਾਨ ਹੋ ਗਿਆ, ਅਸਲ ਗੱਲ ਉਹਦੇ ਬਣਨੀ ਹੈ ਜੀ। ਅਸੀਂ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਪਰਮਾਤਮਾ ਦਾ ਨਾਮ ਜਪੀਏ। ਪਰਮਾਤਮਾ ਖੁਸ਼ ਕਿਵੇਂ ਹੁੰਦਾ ਜੇ, ਕਾਹਦੇ ਨਾਲ ਖੁਸ਼ ਹੁੰਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਨ੍ਹਾਂ ਨੇ ਪਿਆਰ ਕੀਤਾ, ਕਹਿੰਦੇ ਉਹਨਾਂ ਨੇ ਪਰਮਾਤਮਾ ਨੂੰ ਖੁਸ਼ ਕਰ ਲਿਆ। ਤੇ ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ ਚਾਹੀਦਾ, ਰਾਮ ਰਾਮ ਕਰਦੇ ਰਹਿਣਾ ਚਾਹੀਦਾ। ਹਰ ਨਾਨਕ ਸੱਚ ਵਖਾਨਾ। ਕਹਿੰਦੇ ਇਹ ਜਿਹੜੀ ਬਾਣੀ ਹੈ ਸਾਡੇ ਅੰਦਰ ਦੇ ਰੋਗ ਖਤਮ ਕਰ ਦੇਣੇ ਹੈ ਜੇ ਗੁਰਬਾਣੀ ਨੂੰ ਅਸੀਂ ਆਪਣੇ ਜੀਵਨ ਤੇ ਲਾਗੂ ਕਰਾਂਗੇ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।